हाँ, आ जाओ भैया, आ गए।
हाँ, क्या लेना?
हाँ, बताओ, कोई शॉल है?
है।
बताना।
एक ही बताएगा।
कैसे वाला है?
शॉल मेरे पास महंगा वाला है।
कौन सा है? कितने का है?
1200 रुपए।
इतना महंगा?
और क्या, महंगाई है तो क्या करेगा? देख, शॉल है कि नहीं?
शॉल तो अच्छा है।
बस।
और कौन सा है?
और रंग है बहुत। ये क्या रंग, ये क्या रंग है, ये क्या रंग है, ये क्या रंग है, ये क्या रंग है, कितना चाहिए?
काले वाला नहीं है? काले वाला नहीं है?
काला वाला नहीं है, यही है।
हाँ भैया, जल्दी जल्दी बता दे।
हाँ, ਕਿਹੜਾ रंग चाहिए, ਕਿਹੜਾ चाहिए, बोल।
पता क्या?
हाँ।
वो हमारी माता अंदर सोई हुई है।
हाँ, बोल।
वो आ गई तो उसने रोला डालना है।
नहीं डालेगा, तू कर पसंद रंग।
ये ऊपर वाला दिखा, ऊपर वाला। हाँ, हाँ।
ये स्टॉल है।
हाँ, दिखा दे।
ਕੀ ਲੈਣ ਡਈ ਆ?
ਲੈ, ਮਾਈ ਵੀ ਆ ਗਈ ਆ। ਆ ਜਾ, ਆ ਜਾ।
आ गया।
ਨਹੀਂ, ਕੀ ਲੈਣ ਡਈ?
ਮੈਂ ਸਟੋਲ ਲੈ ਲਈ ਹੈ।
ਤੈਨੂੰ ਪੈਸੇ ਕਿੱਥੋਂ ਆ ਗਏ?
ਲੈ, ਉਹਨੇ ਵਿਚਾਰੇ ਨੇ ਕਿੰਨੇ ਕੁ ਲੈ ਜਾਣੇ ਕਿਤੇ, 200-400 ਦਾ ਸ਼ਾਲ ਹੈ, ਸਟੋਲ ਆ।
ਉਹ ਹੁਣ ਪੈਸੇ ਕਿੱਥੋਂ ਨਿਕਾਲੇ ਤੇਰੇ ਕੋਲ?
ਲੈ, ਥੋੜੇ।
ਪੈਸੇ ਕਿੱਥੋਂ ਆ ਗਏ ਤੇਰੇ ਕੋਲ?
ਇਹ ਕਿੰਨੇ ਕੁ ਦਾ? ਮਹਿੰਗਾ ਸਸਤਾ ਆ?
ਨਹੀਂ, ਮੈਂ ਲੈ ਲੈ ਕੇ ਰੱਖੀ ਜਾਂਦੀ ਆ। ਤੇ ਤੂੰ ਦੱਸ ਆ, ਉਤਰਾ ਜਾਂਦੀ, ਮੇਰੇ ਕੋਲ ਪੈਸੇ ਹੈ ਨਹੀਂ, ਪੈਸੇ ਹੈ ਨਹੀਂ।
सस्ता ही है भैया, कितने का है?
ये 800 रुपए है।
ਨਹੀਂ, ਆਹ ਨਹੀਂ ਲੈਣਾ।
800 रुपये?
ਨਾ, ਨਾ।
लेना नहीं है तो यार, वो मेरा टाइम वेस्ट करता है।
ਨਹੀਂ, ਟਾਈਮ ਇਹ ਤਾਂ ਜਾਣ ਕੇ ਖਿਲਾਰ ਲੈਂਦੀ ਆ, ਜਿਹੜਾ ਭਾਈ ਆਉਂਦਾ ਉਹੀ ਖਿਲਾਰ ਲੈਂਦੀ ਆ।
ਤੇ ਫੇਰ ਕਿਹੜੀ ਗੱਲ ਆ, ਦੱਸ?
ना, मैं उससे लेना नहीं है तो।
ਨਹੀਂ, ਨਹੀਂ, ਅਸੀਂ ਲੈਣਾ।
ਐਵੇਂ टाइम बर्बाद करता है।
ਮੇਰੇ ਕੋਲ ਪੈਸੇ ਹੈ ਨਹੀਂ ਉਹ।
ਚਲੋ, ਐਵੇਂ ही बोलता है फिर।
ਤੇ ਹੁਣ ਪੈਸੇ ਕਿੱਥੋਂ ਆ ਗਏ ਇਹਦੇ ਕੋਲ? ਹੈਂ?
फिर ਐਵੇਂ आवाज देता है।
ਆਹੋ।
ਤੇ ਫੇਰ ਕੀ ਵਿਚਾਰਾ ਦਾ ਸੀ, ਇੱਕ ਸਟੋਲ ਲੈ ਲੈਂਦੇ ਹਾਂ। ਮੈਂ ਉਹ ਜੋ ਸਿਆਲ ਚੜ੍ਹਿਆ ਤੇ ਮੈਂ ਇੱਕ ਸਟੋਲ ਨਹੀਂ ਲਿਆ ਹੈ।
ਨਹੀਂ, ਨਹੀਂ, ਤੇ ਤੂੰ ਤੇ ਆਂਦੀ ਪੈਸੇ ਹੈ ਨਹੀਂ ਮੇਰੇ ਕੋਲ।
ना।
ਨਹੀਂ ਤੇ ਉਹਨੇ ਕਿਹੜੇ ਵਿਚਾਰੇ ਨੇ ਉਧਾਰ ਵੀ ਕਰ ਲੈਂਦਾ, ਦੂਜੀ ਵਾਰ ਦੇ ਦਾਂਗੇ।
ਤੂੰ ਨਾ ਭਈਆ ਦਵੀਂ।
ਨਾ,
ਨਾ, ਨਾ, ਤੂੰ ਦਵੀਂ ਨਾ। ਰਹਿਣ ਦੇ ਤੇ ਸਾਰੇ ਜਿਹੜਾ ਆਉਂਦਾ ਉਹੀ ਖਿਲਾਰ
रहने दो, रहने दो, रहने दो, टाइम वेस्ट करता है, लेना नहीं है, ਐਵੇਂ ही बोलता है।
ਗੋਡੇ ਗੋਡੇ ਸਾਡੇ ਤੇ ਕਰਜ਼ਾ ਚੜ੍ਹਿਆ ਵਾ।
मैं जाना है, मैं जाना है।
ਕਹਿੰਦੀ ਨਹੀਂ, ਤੂੰ ਜਾ ਵੀ ਨਾ।
हाँ, मैं
ਜਾ ਭਈਆ, ਹੁਣ ਇਹ ਨਹੀਂ ਲੈਣਾ। ਇਹ ਤੇ ਐਵੇਂ ਜਾਣ ਕੇ ਜਿਹੜਾ ਨਹੀਂ, ਜਿਹੜਾ ਨਹੀਂ ਉਹੀ ਖਿਲਾਰ ਲੈਂਦੀ, ਜਿਹੜਾ ਨਹੀਂ ਉਹੀ ਖਿਲਾਰ ਲੈਂਦੀ।
मैं नहीं देना है। टाइम खाता है।
ਲੈਣਾ ਲੂਣਾ ਹੁੰਦਾ ਨਹੀਂਗਾ।
टाइम खाता है।
ਹਾਂ।
टाइम वेस्ट करता है किसी को।
ਆਹੋ, ਟਾਈਮ ਇਹ ਜਾਣ ਕੇ ਕਰਾਉਂਦੀ ਹੈ ਟਾਈਮ ਵੇਸਟ। ਇਹ ਨਾ ਕਰਾਵੇ, ਜਿਹੜਾ ਭਾਈ ਆਉਂਦਾ ਉਹੀ ਖਿਲਾਰ ਲੈਂਦੀ, ਜਿਹੜਾ ਆਉਂਦਾ ਉਹੀ ਖਿਲਾਰ ਲੈਂਦੀ। ਇਹਨਾਂ ਤੇ ਹੈ ਹੀ ਨਹੀਂ ਪੈਸਾ ਧੇਲਾ ਹੁੰਦਾ ਨਹੀਂ ਕੋਲ ਤੇ ਐਵੇਂ ਭਾਈਆਂ ਨੂੰ ਖਿਲਾਰ ਕੇ ਬਹਿ ਜਾਂਦੀ ਹੈ।
टाइम वेस्ट करता है।
वो ये वो चली गई है।
मैं जाना है, मैं जाना है। हाँ?
ये देख।
ना, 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 ना।
क्यों?
ना, इतना का नहीं देता है।
क्यों?
देता नहीं है इतना का।
वो चली गई है ना, मैं
चलने दो, वो अभी आएगा तो तेरे फिर बोलेगा, क्यों लिया, क्यों, पैसा कहाँ है? फिर तू क्या बोलेगा?
हाँ, ये सस का बात है, ये औखी की बात है।
ਇੱਕ ਸਾਡੀ ਮਾਈ ਨੀ ਸਾਨੂੰ ਕੁਛ ਲੈਣ ਦਿੰਦੀ। ਦੱਸ, ਸਿਆਲ ਚ ਹੁਣ ਸਟੋਲ ਹੀ ਲੈਣੇ ਹੁੰਦੇ, ਕਿਹੜੀ ਚੁੰਨੀਆਂ ਲੈਣੀਆਂ ਹੁੰਦੀਆਂ ਨੇ। ਤੇ ਵਿਚਾਰਾ ਆ ਹੀ ਗਿਆ। ਇਹ ਵੀ ਉਦੋਂ ਹੀ ਆਉਂਦਾ ਜਦੋਂ ਇਹ ਘਰ ਹੁੰਦੀ ਹੈ। ਦੱਸ, ਹੁਣ ਇਹਨੇ ਗਿਆ, ਹੁਣ ਇਹਨੇ 15-20 ਦਿਨ ਬਾਅਦ ਆਉਣਾ ਆ। ਤੇ ਮੈਂ
ਚਲੋ ਭੈਣ, ਤੂੰ ਫਿਰ ਕੀ ਬੁੜਬੁੜ ਲਾਈ ਹੈ?
ਆਏ ਬੁੜਬੁੜ ਕੀ ਲਾਉਣੀ ਆ? ਆਏ 15-20 ਦਿਨਾਂ ਬਾਅਦ ਵਿਚਾਰਾ ਹੱਥ ਆਇਆ ਜਿਹੜਾ ਆਉਂਦਾ ਹੁੰਦਾ। ਉਹ ਆਇਆ ਤੇ ਮੈਂ ਚੱਲ ਸਟੋਲ ਲੈ ਲੈਣੀ ਆ। ਉਹ ਸਟੋਲ ਲੈਣ ਗਈ, ਮੈਨੂੰ ਕੀ ਪਤਾ ਸੀ ਮਾਈ ਅੰਦਰ ਆ। ਉਹ ਭੈਣਾ ਉਹ ਸੁੱਤੀ ਸੀ, ਉਹਦੀ ਆਵਾਜ਼ ਸੁਣ ਕੇ ਅੰਦਰ ਦੁੜਕਦੀ ਆ ਗਈ ਬਾਹਰ। ਤੇ ਆ ਕੇ ਤੇ ਭੈਣਾ ਡਹਿ ਪਈ ਉਹਨੂੰ ਵਿਚਾਰੇ ਨੂੰ, ਤੇ ਤੈਨੂੰ ਪਤਾ ਰਸ਼ ਏ, ਉਹ ਵਿਚਾਰੇ ਉਸੇ ਵੇਲੇ ਗਠੜੀ ਲਪੇਟ ਲਈ ਤੇ ਲਪੇਟ ਕੇ ਤੇ ਉਹ ਗਿਆ। ਤੇ ਮੈਂ ਤੁਹਾਨੂੰ ਕਹਿੰਦੀ ਰਹੀ, ਤੇ ਉਹ ਭੈਣਾ ਇਹੋ ਕਹੀ ਗਈ ਕਿ ਤੇਰੇ ਕੋਲ ਪੈਸੇ ਕਿੱਥੋਂ ਆ ਗਏ, ਤੇਰੇ ਕੋਲ ਪੈਸੇ ਕਿੱਥੋਂ ਆ ਗਏ?
ਤੂੰ ਭੈਣ ਕਹਿਣਾ ਮੈਂ ਕਿਤੇ ਉਧਾਰ ਲਿਆਈ ਆਂ ਫੜ ਕੇ।
ਆਹੇ ਮੈਂ ਕਿਹੜੇ, ਮੈਂ ਵੀ ਰੱਖੇ ਪੈਸੇ, ਮੈਂ ਤੇ ਸਗੋਂ ਉਹਨੂੰ ਚੋਰੀ ਫੜਾ ਦੇਣੇ ਸੀ, ਉਹ ਭੈਣਾ ਦੁੜਕਦੀ ਆ ਗਈ। ਸਵੇਰੇ ਮੇਰੇ ਕੋਲ ਮੰਗਣ ਡਈ ਸੀ ਨਾ 100 ਰੁਪਈਆ, ਤੇ ਮੈਂ ਮੇਰੇ ਕੋਲ ਹੈ ਨਹੀਂ ਹੈ। ਤੇ ਉਹ ਮੈਨੂੰ ਨਹੀਂ ਪਤਾ ਸੀ। ਤੇ ਉਹ ਭੈਣਾ ਆਂਹਦੀ, ਤੂੰ ਆਹਨੀ ਮੇਰੇ ਕੋਲ ਪੈਸੇ ਹੈ ਨਹੀਂ, ਹੁਣ ਤੇਰੇ ਕੋਲ ਸ਼ੋਲ ਲੈਣ ਨੂੰ ਪੈਸੇ ਕਿੱਥੋਂ ਆ ਗਏ?
ਤੇ ਭੈਣਾ ਸ਼ੋਲ ਹੀ ਲੈਣੇ, ਚੁੰਨੀਆਂ ਥੋੜੀਆਂ ਲੈਣੀਆਂ ਐ।
ਹਾਂ, ਇਹੋ ਤੇ ਗੱਲ ਆ ਨਾ, ਹੁਣ ਉਹ ਗਿਆ, ਹੁਣ ਕਿੱਥੇ ਹੋਣਾ?
ਭੈਣਾ ਤੇਰੀ ਸੱਸ ਬੜੀ ਕਪੱਤੀ ਆ, ਕੋਈ ਚੀਜ਼ ਨਹੀਂ ਲੈਣ ਦਿੰਦੀ। ਦੱਸ ਸਿਆਲ ਹੈਗਾ ਆ, ਸ਼ੋਲ ਹੀ ਲੈਣੇ, ਚੁੰਨੀਆਂ ਥੋੜੀਆਂ ਲੈਣੀਆਂ।
ਕੀ ਕਰਾਂ ਹੁਣ ਮੈਂ, ਹੈਂ?
ਮੇਰੀ ਸੱਸ ਤੇ ਏਡੀ ਚੰਗੀ ਭੈਣ, ਬੜੀਆਂ ਹੀ ਰੀਝਾਂ ਕਰਦੀ।
ਭੈਣਾ ਤੂੰ ਤੇ ਕਿਤੇ ਕਰਮਾਂ ਵਾਲੀ ਐ, ਤੇਰੀ ਸੱਸ ਤੈਨੂੰ ਚੰਗੀ ਮਿਲੀ। ਮੈਂ ਤੇ ਕਿਤੇ ਇੰਨੀ, ਮੈਂ ਤੈਨੂੰ ਕੀ ਦੱਸਾਂ, ਮੈਂ ਇੰਨੀ ਤੰਗ ਆ ਗਈ ਨੇ ਇਹਦੇ ਹੱਥੋਂ ਕੋਈ ਹੱਦੋਂ ਵੱਧ।
ਨਹੀਂ ਭੈਣ, ਜਦੋਂ ਵਾਂਢੇ ਜਾਂਦੀ ਉਦੋਂ ਚੀਜ਼ ਲੈ ਕੇ ਲੁਕਾ ਲਿਆ ਕਰ।
ਨਹੀਂ ਵਾਂਢੇ ਕੀ, ਜਦੋਂ ਚੱਲ ਵਾਂਢੇ ਜਾਂਦੀ ਐ ਉਦੋਂ ਇਹ ਨਖੱਤੇ ਆਉਂਦੇ ਵੀ ਨਹੀਂ। ਇਹ ਵੀ ਉਦੋਂ ਆਉਂਦੇ ਜਦੋਂ ਇਹ ਘਰ ਹੋਵੇ, ਉਦੋਂ ਇਹ ਆਉਂਦੇ ਹੀ। ਤੇ ਉਹ ਵੀ ਸੁੱਤੀ ਸੀ ਉਹ, ਬੜੇ ਚਿਰ ਦੀ ਸੁੱਤੀ, ਤੇ ਮੈਂ ਸੁੱਤੀ ਰਹਿਣਾ ਇਹਨੇ। ਤੇ ਉਹ ਜਦੋਂ ਉਹਦੀ ਆਵਾਜ਼ ਸੁਣੀ ਤੇ ਅੰਦਰੋਂ ਦੁੜਕਦੀ ਆ ਗਈ।
ਨਹੀਂ ਭੈਣਾ, ਕੇਸ ਮਾਰ ਕੇ ਸੁੱਤੀ ਹੋਣੀ ਆ।
ਕੀ ਪਤਾ ਫਿਰ ਹੁਣ। ਆਹੋ। ਰੱਬ ਜਾਣੇ। ਹੁਣ ਇਹਨੇ ਕਿਹੜਾ ਛੇਤੀ ਆਉਣਾ ਹੁਣ, ਤੇ ਪਰਸੋਂ ਮੈਂ ਵਾਂਢੇ ਜਾ। ਤੇਰੇ ਕੋਲ ਨਹੀਂ ਹੈਗਾ ਕੋਈ ਸਟੋਲ?
ਹੈਗਾ ਭੈਣ ਮੇਰੇ ਕੋਲ, ਲੈ ਜੀਂ।
ਚੱਲ ਤੂੰ ਲੈ ਜੀਂ ਮੇਰੀ ਭੈਣ, ਤੂੰ ਦੇ ਦੀਂ ਮੈਨੂੰ, ਹੈਂ?
ਠੀਕ ਹੈ, ਮੇਰੇ
ਹੁਣ ਤੇ ਮੈਂ ਟਾਈਮ ਤੇ ਪਾਸ ਕਰਨਾ ਨਾ, ਹਨਾ? ਹਾਂ। ਤੇ ਮੇਰੇ ਕੋਲ ਤੇ ਇਹੋ ਹੀ ਸ਼ੋਲ ਈ। ਤੇ ਇਹ ਜਦ ਘਰ ਹੀ ਇਹੋ ਤੇ ਵਾਂਢੇ ਥੋੜ੍ਹੀ ਚੰਗਾ ਲੱਗਦਾ। ਤੇ ਚੱਲ ਤੂੰ ਮੈਨੂੰ ਸਟੋਲ ਦੇ ਦੀਂ ਮੇਰੀ ਭੈਣ।
ਭੈਣ, ਐ ਕਰੀਂ ਨਾ, ਮੈਨੂੰ ਤੂੰ ਪੈਸੇ ਦੇ ਦੀਂ, ਮੈਂ ਤੈਨੂੰ ਚੋਰੀ ਲੈ ਕੇ ਦੇ ਜੂੰਗੀ।
ਚੱਲ ਫੇਰ ਏਦਾਂ ਕਰ ਲਾਂਗੇ ਆਪਾਂ। ਆਹੋ। ਹੈ ਨਾ? ਮੈਂ ਤੈਨੂੰ ਪੈਸੇ ਫੜਾ ਦੂੰ, ਪਰ ਉਹਨੂੰ ਨਾ ਮੇਰੀ ਭੈਣ ਦੱਸੀਂ।
ਨਹੀਂ, ਨਹੀਂ, ਉਹਨੂੰ
ਹੈਂ, ਮਿੰਨਤ ਵਾਲੀ ਗੱਲ ਈ, ਉਹਨੂੰ ਨਾ ਦੱਸੀਂ। ਜੇ ਉਹਦੇ ਕੰਨੀਂ ਵਾਲਾ ਪੈ ਗਿਆ ਨਾ, ਉਹਨੇ ਨਹੀਂ ਮੈਨੂੰ ਛੱਡਣਾ। ਤੇ ਮੈਂ ਬਹਾਨਾ ਲਾ ਦੂੰ, ਮੈਂ ਪੇਕਿਆਂ ਤੋਂ ਲਿਆਈ ਆ, ਮੇਰੀ ਮਾਂ ਨੇ ਮੈਨੂੰ ਲੈ ਕੇ ਦਿੱਤਾ, ਹੈ ਨਾ? ਮੈਂ ਇਹ ਬਹਾਨਾ ਲਾ ਦੂੰ, ਤੂੰ ਨਾ ਮੇਰੀ ਭੈਣ ਦੱਸੀਂ।
ਨਹੀਂ, ਨਹੀਂ, ਮੈਂ ਨਹੀਂ ਦੱਸੂੰ।
ਬੁੜ ਬੁੜ ਕਰੀ ਜੇ ਮੈਂ ਸ਼ਾਲ ਨਹੀਂ ਲੈਣ ਦਿੱਤਾ। ਤੇ ਆਂਹਦੀ ਮੈਂ ਸ਼ਾਲ ਲੈਣਾ, ਤੇ ਮੈਂ ਆਖਿਆ ਪੈਸਾ ਧੇਲਾ ਹੈ ਨਹੀਂ ਗਾ, ਟੋਟ ਦੇ ਦਿਨ ਆ ਤੇ ਨਾ ਲੈ। ਤੇ ਆਹ ਜਿਹੜੇ ਸ਼ਾਲ ਆ, ਆਹ ਵੀ ਲਿਆ, ਆਹ ਜਿਹੜਾ ਅਜੇ ਥੋੜੇ ਦਿਨ ਹੋਏ ਆ ਸ਼ਾਲ ਲਿਆ ਵਾ। ਕਿੰਨੇ ਕੁ ਸ਼ਾਲ ਲਈ ਜਾਣੇ ਇਹਨੇ, ਹੈਂ? ਇਹਨੇ ਤਾਂ ਭੈਣ ਕਿਤੇ ਬੁੜ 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 ਆਈ ਆ, ਹੈਂ? ਕੀ ਕਰਨ ਡਈਆਂ ਵਾ ਕਿ ਬੁੜ ਬੁੜ ਕਰੀ ਜਾਂਦੀ ਆ, ਹੈਂ?
ਹੈਂ? ਤੂੰ ਰੌਲਾ ਈ ਪਾਈ ਜਾਨੀ ਆ।
ਹੈਂ, ਮੈਂ ਕੋਈ ਗੱਲ ਕੀਤੀ?
ਆਹੋ, ਇਹ ਕਿ ਮੈਂ ਨਹੀਂ ਸ਼ਾਲ ਲੈਣਾ। ਹੈਂ, ਤੈਨੂੰ ਕੀ ਹੋਇਆ? ਜੇ ਆਖ ਈ ਦਿੱਤਾ। ਆਪੇ ਈ ਆਪੇ ਤੇ ਤੂੰ ਆਂਹਦੀ ਨਹੀਂ, ਆਪੇ ਤੇ ਆਂਹਦੀ, ਤੂੰ ਆਂਹਦੀ ਮੇਰੇ ਪੈਸੇ ਹੈ ਨਹੀਂ।
ਮੈਂ ਤੇ ਨਹੀਂ ਕੋਈ ਗੱਲ ਕੀਤੀ। ਮੈਂ ਪੁੱਛ ਲੈ ਇਹਨੂੰ।
ਤੇ ਹੁਣ ਪੈਸੇ ਕਿੱਥੋਂ ਆ ਗਏ ਤੇਰੇ ਕੋਲ?
ਮੈਂ ਕੋਈ ਲਿਆ ਈ ਨਹੀਂ, ਮੈਂ ਲਿਆ ਈ ਨਹੀਂ ਹੈ। ਤੂੰ ਆਪੇ ਉਹਨੂੰ ਕਿਹਾ, ਉਹ ਅੱਗੇ ਲੱਗ ਗਈ ਤੇ ਵਿਚਾਰਾ ਰਾਸ਼ਾ ਉੱਦਾਂ ਈ ਬੰਦ ਕਰਕੇ ਗਠੜੀ ਤੇ ਹੋ ਗਿਆ।
ਨਹੀਂ, ਇੰਨੀ ਝੂਠੀ, ਤੀਜੇ ਦਿਨ ਤੂੰ ਰਾਸ਼ਨ ਖੁਲਾ ਕੇ ਬਹਿ ਜਾਂਦੀ ਹੈ।
ਮੈਂ ਤਾਂ ਕੋਈ ਲਿਆ ਈ ਨਹੀਂ ਹੈ। ਆਹੋ। ਤੇ ਉਹ ਵਿਚਾਰਾ ਆਇਆ, ਆਇਆ ਤੇ ਤੂੰ ਉਹਨੂੰ ਗੱਲਾਂ ਕੀਤੀਆਂ ਤੇ ਵਿਚਾਰਾ ਚਲੇ ਗਿਆ।
ਆਹ, ਉਹ ਜੇ ਨਾ ਮੈਂ ਘਰ ਹੁੰਦੀ ਨਾ, ਤੇ ਤੂੰ ਲੈ ਲੈਣੇ ਸੀ, 200-300 ਰੱਖ ਲੈਣੇ ਸੀ। ਮੇਰੇ ਤੋਂ ਮੇਰੇ ਤੋਂ ਚੋਰੀਆਂ ਕਮਾਉਂਦੀ ਆ ਤੂੰ।
ਰੱਖ ਲੈਣੇ, ਉਹ ਇੰਨਾ ਸ਼ਦਾਈ ਆ। ਨਹੀਂ, ਨਹੀਂ, ਮੈਂ ਨਹੀਂ ਕੋਈ ਲਿਆ।
ਮੈਂ ਜਦੋਂ ਚਲੇ ਗਿਆ ਹਾਰ ਕੇ, ਜਦੋਂ ਵੇਹਨੀ ਆ, ਬਾਹਰ ਚਲ ਜਾਨੀ ਆ ਤੇ ਤੂੰ ਚੋਰੀਆਂ ਕਮਾਉਂਦੀ ਆ, ਤੂੰ ਹੱਥ ਨੂੰ ਖਿਲਾਰ ਕੇ ਬਹਿ ਜਾਂਦੀ ਆ।
ਆ ਪੁੱਛ ਲਾਡੀ ਨੂੰ, ਪਹਿਲੇ ਆ ਮੈਂ ਕੋਈ ਸ਼ਾਲ?
ਨਹੀਂ, ਨਹੀਂ, ਮੈਨੂੰ ਕਦੀ ਲੈ ਕੇ ਦਿੱਤਾ ਵਾ? ਮੈਨੂੰ ਕਦੀ ਲੈ ਕੇ ਦਿੱਤਾ?
ਚੱਲ ਭੈਣ, ਫਿਰ ਕੀ ਕਹਿ ਭੈਣਾ, ਚੁੰਨੀਆਂ ਲੈਣੀਆਂ, ਸ਼ਾਲ ਈ ਲੈਣੇ।
ਨਹੀਂ, ਨਹੀਂ। ਨਹੀਂ, ਇਹ ਭੈਣੇ, ਸ਼ਾਲ ਇੱਕ ਲੈਣੇ ਆ ਤੇ ਤਿੰਨ ਚਾਰ ਸ਼ਾਲ ਲੈ ਕੇ ਰੱਖੇ ਆ। ਹਾਂ। ਤੂੰ ਭੈਣੇ ਆਈ ਆ, ਤੂੰ ਸਮਝਾਇਆ ਕਰ ਇਹਨੂੰ ਕੋ, ਹੈਂ?
ਭੈਣ, ਕੋਈ ਗੱਲ ਨਹੀਂ, ਫਿਰ ਕੀ ਜੇ ਲੈ ਗਏ ਤੇ ਫਿਰ ਕੀ, ਚੁੰਨੀਆਂ ਥੋੜੀਆਂ
ਲੈਣੀਆਂ। ਇੰਨੇ ਸ਼ਾਲ, ਤਿੰਨ ਚਾਰ ਤੇ ਅੱਗੇ ਲਏ ਨੇ।
ਨਹੀਂ, ਕੋਈ ਗੱਲ ਭੈਣ, ਉਹ ਪੁਰਾਣੇ ਹੋ ਗਏ।
ਨਹੀਂ, ਮੈਨੂੰ ਵੀ ਕਦੀ ਲੈ ਕੇ ਦਿੱਤਾ ਇਹਨੇ?
ਕੋਈ ਗੱਲ ਨਹੀਂ।
ਆਪਣੇ ਲਈ ਜਾਂਦੀ ਆ।
ਸਾਰੇ ਤੇ ਰੰਗ ਉਹਦੇ ਕੋਲ ਗੂੜ੍ਹੇ ਈ, ਤੇ ਗੂੜ੍ਹੇ ਨੀ ਚੰਗੇ ਲੱਗਦੇ।
ਆਹੋ, ਨਾ। ਗੂੜ੍ਹੇ।
ਜਦੋਂ ਮੈਂ ਆਪਣਾ ਲੈਂਦੀ ਡਰ ਕੇ ਆਪੇ
ਨਹੀਂ, ਕੋਈ ਫਿੱਕਾ ਵੇਖ ਲੈਂਦੇ ਹੋ, ਕੋਈ ਫਿੱਕਾ ਵੇਖ ਨਹੀਂ, ਨਹੀਂ, ਅੰਦਰ ਬੈਠੀ ਕਦੇ ਦੀ ਬੋਲੀ ਜਾਂਦੀ ਹੈ, ਕਦੇ ਦੀ।
ਤੂੰ ਉਹਨੂੰ ਖਿਲਾਰ ਖਲੋ ਨਹੀਂ ਦਿੱਤਾ ਤੇ। ਉਹ ਤੇ ਵਿਚਾਰਾ ਨੱਠ ਗਿਆ।
ਜੇ ਮੈਂ ਉਹਨੂੰ ਘਲਾਤਾ ਰਾਸ਼ਨ ਨੂੰ ਕਿ ਨਹੀਂ ਅਸੀਂ ਲੈਣੇ, ਹੈਂ?
ਹਾਂ।
ਆਪੇ ਈ ਆਂਹਦੀ ਮੈਂ ਪੈਸੇ ਹੈ ਨਹੀਂ।
ਤੇ ਚੱਲ ਹੁਣ ਬਾਅਦ ਚ ਦਿੱਤੇ ਜਾਂਦੇ। ਆਹੋ। ਕਿ ਹੁਣੇ ਈ ਦੇਣੇ ਸੀ ਉਹਨੂੰ।
ਤੂੰ ਜੋ ਹੋਰ ਗਵਾਂਢਣਾਂ ਨੂੰ ਸੱਦ ਲੈਨੀ ਆ ਕਿ ਮੇਰੀਆਂ ਇਹਦੀ ਬੁੱਢੜੀ ਦੀਆਂ ਚੁਗਲੀਆਂ ਕਰੀਏ।
ਉਹ ਕੋਈ ਨਹੀਂ, ਕਿਸੇ ਨੇ ਚੁਗਲੀ ਕੀਤੀ ਐ, ਉਹ ਵਿਚਾਰੀ ਆਈ।
ਕੀਤੀ ਕਿਉਂ ਨਹੀਂ ਗੀ?
ਕੋਈ ਨਹੀਂ ਕੋਈ ਕੀਤੀ, ਪੁੱਛ ਲੈ।
ਕੀਤੀ ਕਿਉਂ ਨਹੀਂ? ਇਹਦੀ ਬੁੱਢੜੀ ਮੈਨੂੰ ਕੋਈ ਲੈਣ ਨਹੀਂ ਦਿੰਦੀ।
ਨਹੀਂ, ਮੈਂ ਤਾਂ ਕੋਈ ਗੱਲ ਕੀਤੀ ਨਹੀਂ ਐ।
ਪੁੱਛ ਲੈ। ਭੈਣ, ਕੋਈ ਗੱਲ ਈ ਨਹੀਂ ਕੀਤੀ।
ਕੀਤੀ ਕਿਉਂ ਨਹੀਂ?
ਉਹ ਤਾਂ ਵਿਚਾਰੀ ਕਹਿੰਦੀ ਮੇਰੀ ਨਹੀਂ ਭੈਣ, ਉਹ ਤਾਂ ਆਂਹਦੀ ਮੇਰੀ ਸੱਸ ਇੰਨੀ ਚੰਗੀ, ਕੀ ਗੱਲ?
ਕਰਦੀ ਆ।
ਮੈਂ ਕਿਹਾ ਮੇਰੀ ਸੱਸ ਨਹੀਂ ਚੰਗੀ।
ਤੇਰੇ ਮੂੰਹ ਤੇ ਆਂਹਦੀ ਸੱਸ ਚੰਗੀ ਆ, ਮਗਰੋਂ ਬਦਕੋਈਆਂ ਕਰਦੀ ਆ।
ਨਾ ਭੈਣ, ਮੈਨੂੰ ਤਾਂ ਹਰ ਵੇਲੇ ਕਿਤੇ ਵਿਚਾਰੀ ਆਂਹਦੀ
ਮੈਂ ਤੇਰੇ ਸਾਹਮਣੇ ਕਦੀ ਕਿਹਾ ਵੀ ਨਹੀਂ ਚੰਗੀ। ਕਦੀ ਨਹੀਂ ਮੈਂ ਕਿਹਾ। ਮੈਂ ਹੁਣ ਆਨੀ ਨਹੀਂ।
ਮੈਂ ਚਲੀ ਗਈ
ਬੜਾ ਵਧੀਆ ਟਾਈਮ ਪਾਸ ਹੋ ਗਿਆ
ਸਾਡਾ। ਤੇ ਆਖ ਦਿੰਦੀ ਐ ਚਲੀ ਗਈ।
ਨਾ ਭੈਣ, ਉਹ ਤੇ ਆਂਹਦੀ ਮੇਰੀ ਸੱਸ ਕਿਤੇ ਮੇਰੀ ਇੰਨੀਆਂ ਰੀਝਾਂ ਕਰਦੀ, ਕਿਤੇ ਕਾਹਨੂੰ ਗੱਲ ਆ। ਨਹੀਂ ਭੈਣ, ਮੈਂ ਸਗੋਂ ਨਹੀਂ, ਮੇਰੀ ਸੱਸ ਬੜੀ ਕਪੱਤੀ ਆ।
ਮੈਂ ਨਹੀਂ ਕਦੀ ਸੁਣਿਆ। ਇਹ ਤੇ ਤੁਹਾਡੇ ਕੋਲ ਚੁਗਲੀਆਂ
ਕਿਤੇ ਸਾਨੂੰ ਚਾਹ ਨਹੀਂ ਬਣਾਉਣ ਦਿੰਦੀ, ਸਾਡੀ ਤੇ ਸੱਸ ਐਡੀ ਕਪੱਤੀ ਆ, ਕਿਤੇ ਚਾਹ ਨਹੀਂ ਬਣਾਉਣ ਦਿੰਦੀ।
ਚਾਹ ਖੰਡ
ਮੈਂ ਕਦੀ ਨਹੀਂ
ਕਿਤੇ ਜਿੰਦਰੇ ਮਾਰ ਮਾਰ ਰੱਖਦੀ ਆ।
ਤੇ ਮੈਂ ਰੱਖਦੀ ਆ ਕਿ
ਤੇ ਇਹ ਤੇ ਵਿਚਾਰੀ ਤੇ ਇੰਨੀਆਂ ਸਿਫਤਾਂ ਕਰਦੀ ਆ।
ਮੈਨੂੰ ਡਰ ਹੋਣਾ ਈ, ਮੈਂ ਇਹਨਾਂ ਦੇ ਹੱਥਾਂ 'ਚ ਆ ਜਾ, ਮੈਂ ਰੱਖਦੀ ਆ, ਜਿੰਦਰਾ ਮਾਰਿਆ ਵਾ ਤੇ।
ਆਹੋ।
ਹੈਂ? ਜਿੰਦਰਾ ਹੋਰ ਇਹਨਾਂ ਦੇ ਹੱਥ 'ਚ ਦੇ ਦਾਂ ਮੈਂ ਜਿੰਦਰਾ ਕੁੰਜੀ।
ਨਹੀਂ ਭੈਣ, ਨਹੁੰਆਂ ਵੀ ਧੀਆਂ ਹੁੰਦੀਆਂ, ਉਹਨਾਂ ਨੂੰ ਧੀਆਂ ਬਣਾ ਕੇ ਰੱਖਣਾ ਪੈਂਦਾ ਆ।
ਧੀਆਂ ਧੀਆਂ ਈ ਹੁੰਦੀਆਂ, ਨਹੁੰਆਂ ਨਹੁੰਆਂ ਈ ਹੁੰਦੀਆਂ।
ਨਹੀਂ ਭੈਣਾ, ਜੇ ਬਣਾਈਆਂ ਤੇ ਬਣਦੀਆਂ ਆ।
ਇਹ ਧੀਆਂ ਨਹੀਂ ਬਣ ਸਕਦੀਆਂ ਕਦੀ ਵੀ, ਨਹੁੰਆਂ ਧੀਆਂ ਨਹੀਂ ਬਣ ਸਕਦੀਆਂ ਕਦੀ ਵੀ।
ਬਣ ਸਕਦੀ ਆ, ਬਣਾਈਆਂ।